ਦ੍ਰੋਪਦੀ ਨੂੰ ਭੀਮ ਆਖਦਾ ਸੁਣਾਈ ਕੇ, ਬੈਠੀ ਚਾਣਚੱਕ ਦਾ ਗਲੇ ਸਿਪਾਈ ਕੇ। ਚੁੱਪ ਹੋ ਕੇ ਬੈਠ ਦਿਲ ਧਰੋ ਧੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਉਹਦੇ ਪਾਸ ਆਖਦੇ ਸਤਾਬ ਜਾਈ ਕੇ, ਨਾਚ ਕਰ ਤਾਈਂ ਰੱਖੇ ਸਮਰਾਈ ਕੇ। ਸ਼ਹਿਰੋਂ ਬਾਹਰ ਉਹਨੂੰ ਆਵਾਂ ਚੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਮੁਸ਼ਕ ਖੰਡਾਵੇ ਅਤਰ ਫਲੇਲ ਦਾ, ਕੇਵੜਾ ਕਸੁੰਬਾ ਲਾਚੀਆਂ ਦੇ ਤੇਲ ਦਾ। ਪਾਈ ਕੇ ਫਨੈਲ ਛਣਕਾਵੇ ਨੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਪੁਸ਼ਪ ਲਪਟਦਾਰ ਲਾਵੇ ਤੇਲ ਨੀ, ਚੰਬਾ ਕਚਨਾਰ ਕੇਤਕੀ ਰਮੇਲ ਨੀ। ਖਾਣ ਨੂੰ ਮੰਗਾਵੇ ਸਿਓ ਤੇ ਅੰਜੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਜਾਜਮਾਂ ਵਿਛਾਵੇ ਕੁਰਸੀ ਤੇ ਮੇਜ਼ ਨੀ, ਧੱਕੇ ਨਾਲੇ ਰੱਖੀਂ ਰੰਗਲੀ ਵਿਛਾ ਕੇ ਸੇਜ ਨੀ। ਪਾੜ ਕੇ ਬਣਾਵਾਂ ਉਹਦੀ ਲੀਰੋ ਲੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਸੀਰਨੀ ਮੰਗਾਵੇ ਕਈ ਪ੍ਰਕਾਰ ਦੀ, ਪੂਰੀ ਤੇ ਕਚੌਰੀ ਸੁੰਦਰ ਬਾਜ਼ਾਰ ਦੀ। ਪਿਸਤਾ ਬਦਾਮ ਪਾ ਕੇ ਕਰ ਖੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਬਾਗੀ ਜਾ ਸਤਾਬ ਹੁਣ ਲਾਈਂ ਦੇਰ ਨਾ, ਗਿੱਦੜਾਂ ਤੋਂ ਡਰਦੇ ਬੱਬਰ ਸ਼ੇਰ ਨਾ। ਦੇਖਾਂ ਉਹਨੂੰ ਅੱਜ ਹੀ ਕੈਸਾ ਬਲਵੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ।
ਓਟ ਤੱਕ ਇੱਕ ਕ੍ਰਿਸ਼ਨ ਗੋਪਾਲ ਦੀ, ਖੋਹ ਦਿਆਂ ਬੰਸ ਜੱਗ ਚੋਂ ਚੰਡਾਲ ਦੀ। ਮੰਨਦਾ ਵਿਰਾਟ ਜੀ ਨੂੰ ਭਾਰੀ ਪੀਰ ਜੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਤਿੱਤਰ ਨਾ ਝੱਲਦਾ ਚਪਟ ਬਾਜ਼ ਦਈ, ਚਿਤਰਾ ਕੀ ਚਿਤਰਾ ਕਰੇ ਕੀ ਰੀਸ ਗਜਰਾਜ ਦੀ। ਮੋਰ ਦੇਖ ਸੱਪ ਕੱਤਦਾ ਬਹੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਸ਼ੇਰ ਤਾਈਂ ਜਿੱਤ ਸਕਦਾ ਕੁਰੰਗ ਨਾ, ਸਾਹਮਣੇ ਗਰੜ ਦੇ ਖੜ੍ਹੇ ਭੁਜੰਗ ਨਾ। ਕੇਲੇ ਮੁੱਢੇ ਅਸੀਂ ਜੰਡਣਾ ਕਰੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ। ਦਾਤੇ ਨਾਲ ਆੜੀ ਜੇ ਗਤੀ ਕੀ ਲੰਘਦੀ, ਛੱਡ ਦੇਵਾਂ ਹੋ ਗਿਆ ਜੇ, ਛੱਡ ਦੇਵਾਂ ਹੋ ਗਿਆ ਜੇ ਦੌਣ ਗੀਰ ਨੀ, ਕੀਚਕ ਦੀ ਅੱਜ ਆ ਗਈ ਅਖੀਰ ਨੀ। ਨਾਚ ਕਰੀ ਵਿੱਚ ਆਵਾਂ ਅੱਧੀ ਰਾਤ ਨੂੰ, ਐਨੀ ਉਹਦੇ ਪਾਸ ਜੀ ਸੁਣਾਈਂ ਬਾਤ ਨੂੰ, ਐਨੀ ਉਹਦੇ ਪਾਸ ਜੀ ਸੁਣਾਈਂ ਬਾਤ ਨੂੰ। ਪੂਰਨ ਚੰਦਾ ਸਾਰੀ ਦੱਸਣੀ ਨਜ਼ੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ, ਕੀਚਕੇ ਦੀ ਅੱਜ ਆ ਗਈ ਅਖੀਰ ਨੀ।